ਅੱਜ ਅਸੀਂ ਹਾਇਰ ਅਥਾਰਟੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਜਿਹੜੀ ਹੈਗੀ ਹੈ ਛਿੱਡਣ ਪਿੰਡ ਤੋਂ ਲਵਾਰਸੀ ਸਾਰੀ ਲਾਹਣ ਇਕੱਠੀ ਕੀਤੀ ਗਈ ਹੈ। ਇਹ ਤਕਰੀਬਨ ਬਾਈ ਸੌ ਲੀਟਰ ਦੇ ਕਰੀਬ ਇਹ ਲਾਹਣ ਹੈਗੀ ਆ ਤੇ ਸਪੈਸ਼ਲ ਜਿਹੜਾ ਡਿਪਾਰਟਮੈਂਟ ਵੱਲੋਂ ਇੱਕ ਡੌਗ ਸਕੁਐਡ ਵੀ ਸਾਨੂੰ ਰਿਪਿਊਟ ਕੀਤਾ ਗਿਆ, ਉਹਨਾਂ ਨੂੰ ਵੀ ਅੱਜ ਉਹਨਾਂ ਦੀ ਵੀ ਮਦਦ ਲਈ ਗਈ ਹੈ ਡਿਪਾਰਟਮੈਂਟ ਵੱਲੋਂ। ਤੇ ਇਹ ਜਿਹੜੀ ਲਾਹਣ ਹੈ, ਇਸ ਮੌਕੇ ਤੇ ਨਸ਼ਟ ਕੀਤੀ ਕਿਉਂਕਿ ਇਹ ਲਵਾਰਸ ਸੀ ਲਾਹਣ ਇਹ ਵਾਲੀ।
ਇਹ ਕਿਹੜੀ ਜਗ੍ਹਾ ਤੋਂ ਫੜੀ ਗਈ, ਪਤਾ ਲੱਗਾ ਕਿਹੜੀ ਜਗ੍ਹਾ ਸੀ ਜਿਹਦੀ ਕੋਈ ਫੜੀ ਗਈ?
ਨਹੀਂ ਜੀ, ਇਸ ਬਾਰੇ ਹਜੇ ਫਿਲਹਾਲ ਕੁਝ ਨਹੀਂ ਪਤਾ ਲੱਗਾ। ਸਾਰੀ ਲਵਾਰਸੀ ਸਾਨੂੰ ਮਿਲੀ ਹੈ, ਡਰੇਨ ਦੇ ਉੱਪਰ ਮਿਲੀ ਹੈ ਜੀ। ਅੱਜ ਅਸੀਂ ਹਾਇਰ ਅਥਾਰਟੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਜਿਹੜੀ ਹੈਗੀ ਹੈ ਛਿੱਡਣ ਪਿੰਡ ਤੋਂ ਲਵਾਰਸੀ ਸਾਰੀ ਲਾਹਣ ਇਕੱਠੀ ਕੀਤੀ ਗਈ ਹੈ। ਇਹ ਤਕਰੀਬਨ ਬਾਈ ਸੌ ਲੀਟਰ ਦੇ ਕਰੀਬ ਇਹ ਲਾਹਣ ਹੈਗੀ ਆ ਤੇ ਸਪੈਸ਼ਲ ਜਿਹੜਾ ਡਿਪਾਰਟਮੈਂਟ ਵੱਲੋਂ ਇੱਕ ਡੌਗ ਸਕੁਐਡ ਵੀ ਸਾਨੂੰ ਰਿਪਿਊਟ ਕੀਤਾ ਗਿਆ, ਉਹਨਾਂ ਨੂੰ ਵੀ ਅੱਜ ਉਹਨਾਂ ਦੀ ਵੀ ਮਦਦ ਲਈ ਗਈ ਹੈ ਡਿਪਾਰਟਮੈਂਟ ਵੱਲੋਂ। ਤੇ ਇਹ ਜਿਹੜੀ ਲਾਹਣ ਹੈ, ਇਸ ਮੌਕੇ ਤੇ ਨਸ਼ਟ ਕੀਤੀ ਕਿਉਂਕਿ ਇਹ ਲਵਾਰਸ ਸੀ ਲਾਹਣ ਇਹ ਵਾਲੀ।
ਇਹ ਕਿਹੜੀ ਜਗ੍ਹਾ ਤੋਂ ਫੜੀ ਗਈ, ਪਤਾ ਲੱਗਾ ਕਿਹੜੀ ਜਗ੍ਹਾ ਸੀ ਜਿਹਦੀ ਕੋਈ ਫੜੀ ਗਈ?
ਨਹੀਂ ਜੀ, ਇਸ ਬਾਰੇ ਹਜੇ ਫਿਲਹਾਲ ਕੁਝ ਨਹੀਂ ਪਤਾ ਲੱਗਾ। ਸਾਰੀ ਲਵਾਰਸੀ ਸਾਨੂੰ ਮਿਲੀ ਹੈ, ਡਰੇਨ ਦੇ ਉੱਪਰ ਮਿਲੀ ਹੈ ਜੀ। ਅੱਜ ਅਸੀਂ ਹਾਇਰ ਅਥਾਰਟੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਜਿਹੜੀ ਹੈਗੀ ਹੈ ਛਿੱਡਣ ਪਿੰਡ ਤੋਂ ਲਵਾਰਸੀ ਸਾਰੀ ਲਾਹਣ ਇਕੱਠੀ ਕੀਤੀ ਗਈ ਹੈ। ਇਹ ਤਕਰੀਬਨ ਬਾਈ ਸੌ ਲੀਟਰ ਦੇ ਕਰੀਬ ਇਹ ਲਾਹਣ ਹੈਗੀ ਆ ਤੇ ਸਪੈਸ਼ਲ ਜਿਹੜਾ ਡਿਪਾਰਟਮੈਂਟ ਵੱਲੋਂ ਇੱਕ ਡੌਗ ਸਕੁਐਡ ਵੀ ਸਾਨੂੰ ਰਿਪਿਊਟ ਕੀਤਾ ਗਿਆ, ਉਹਨਾਂ ਨੂੰ ਵੀ ਅੱਜ ਉਹਨਾਂ ਦੀ ਵੀ ਮਦਦ ਲਈ ਗਈ ਹੈ ਡਿਪਾਰਟਮੈਂਟ ਵੱਲੋਂ। ਤੇ ਇਹ ਜਿਹੜੀ ਲਾਹਣ ਹੈ, ਇਸ ਮੌਕੇ ਤੇ ਨਸ਼ਟ ਕੀਤੀ ਕਿਉਂਕਿ ਇਹ ਲਵਾਰਸ ਸੀ ਲਾਹਣ ਇਹ ਵਾਲੀ।
ਇਹ ਕਿਹੜੀ ਜਗ੍ਹਾ ਤੋਂ ਫੜੀ ਗਈ, ਪਤਾ ਲੱਗਾ ਕਿਹੜੀ ਜਗ੍ਹਾ ਸੀ ਜਿਹਦੀ ਕੋਈ ਫੜੀ ਗਈ?
ਨਹੀਂ ਜੀ, ਇਸ ਬਾਰੇ ਹਜੇ ਫਿਲਹਾਲ ਕੁਝ ਨਹੀਂ ਪਤਾ ਲੱਗਾ। ਸਾਰੀ ਲਵਾਰਸੀ ਸਾਨੂੰ ਮਿਲੀ ਹੈ, ਡਰੇਨ ਦੇ ਉੱਪਰ ਮਿਲੀ ਹੈ ਜੀ।